ਨਗਰ ਕੌਂਸਲ ਗੁਰਾਇਆਂ ਦੀਆਂ 13 ਸੀਟਾਂ ਵਿੱਚੋਂ 10 ਸੀਟਾਂ ਜਿੱਤ ਕੇ ਆਮ ਆਦਮੀ ਪਾਰਟੀ ਦਾ ਨਗਰ ਕੌਂਸਲ ਗੁਰਾਇਆਂ ਤੇ ਕਬਜ਼ਾ ਹੋ ਗਿਆ ਸੀ। ਉਸ ਸਮੇਂ ਆਮ ਆਦਮੀ ਪਾਰਟੀ ਦੇ ਆਗੂਆਂ ਨੇ ਕਿਹਾ ਸੀ ਕਿ ਸ਼ਹਿਰ ਨੂੰ ਇੱਕ ਨਮੂਨੇ ਦਾ ਸ਼ਹਿਰ ਬਣਾ ਕੇ ਦਿੱਤਾ ਜਾਵੇਗਾ ਅਤੇ ਕੋਈ ਵੀ ਸਮੱਸਿਆ ਨਹੀਂ ਆਉਣ ਦਿੱਤੀ ਜਾਵੇਗੀ, ਪਰ ਜੋ ਹੋ ਰਿਹਾ ਹੈ ਉਹ ਇਸ ਦੇ ਉਲਟ ਹੈ। ਸ਼ਹਿਰ ਦੇ ਲੋਕ ਬੁਨਿਆਦੀ ਸਹੂਲਤਾਂ ਤੋਂ ਵਾਂਝੇ ਹਨ। ਗੱਲ ਕਰੀਏ ਜੇਕਰ ਗੁਰਾਇਆਂ ਦੇ ਵਾਰਡ ਨੰਬਰ 4 ਅਤੇ 5 ਦੀ, ਤਾਂ ਇੱਥੇ ਦੇ ਨਿਵਾਸੀ ਗੰਦੇ ਪਾਣੀ ਦਾ ਨਿਕਾਸ ਨਾ ਹੋਣ ਕਰਕੇ ਪਿਛਲੇ 2 ਮਹੀਨਿਆਂ ਤੋਂ ਕਾਫੀ ਪਰੇਸ਼ਾਨ ਹਨ। ਵਾਰਡ ਵਾਸੀਆਂ ਨੇ ਦੱਸਿਆ ਕਿ ਸ਼ਹਿਰ ਦਾ ਗੰਦਾ ਪਾਣੀ ਵਾਰਡ ਦੀਆਂ ਗਲੀਆਂ ਵਿੱਚ ਜਮ੍ਹਾਂ ਹੋਣ ਕਰਕੇ ਭਿਆਨਕ ਬਿਮਾਰੀਆਂ ਨੂੰ ਸੱਦਾ ਦੇ ਰਿਹਾ ਹੈ, ਪਰ ਨਗਰ ਕੌਂਸਲ ਗੁਰਾਇਆਂ ਦਾ ਪ੍ਰਸ਼ਾਸਨ ਅਤੇ ਨਗਰ ਕੌਂਸਲ ਪ੍ਰਧਾਨ ਕੁੰਭਕਰਨੀ ਨੀਂਦ ਸੁੱਤਾ ਪਿਆ ਹੈ। ਵਾਰਡ ਵਾਸੀਆਂ ਨੇ ਮੰਗ ਕੀਤੀ ਹੈ ਕਿ ਗੰਦੇ ਪਾਣੀ ਦੇ ਨਿਕਾਸ ਦਾ ਪ੍ਰਬੰਧ ਕੀਤਾ ਜਾਵੇ ਤਾਂ ਜੋ ਕਿਸੇ ਭਿਆਨਕ ਬਿਮਾਰੀ ਨਾਲ ਜਾਨੀ ਨੁਕਸਾਨ ਨਾ ਹੋ ਸਕੇ। ਉਧਰ ਵਾਰਡ ਨੰਬਰ 5 ਦੇ ਕੌਂਸਲਰ ਰਜਨੀ ਗਾਬਾ ਨਾਲ ਜਦ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਵਾਰਡ ਵਿੱਚ ਗੰਦੇ ਪਾਣੀ ਦੀ ਸਮੱਸਿਆ ਲੰਮੇ ਸਮੇਂ ਤੋਂ ਆ ਰਹੀ ਹੈ। ਨਗਰ ਕੌਂਸਲ ਦੀ ਮੀਟਿੰਗ ਵਿੱਚ ਵੀ ਇਹ ਸਮੱਸਿਆ ਕਈ ਵਾਰ ਉਠਾਈ ਗਈ ਹੈ, ਪਰ ਇਸ ਦਾ ਪੱਕਾ ਪ੍ਰਬੰਧ ਨਹੀਂ ਹੋ ਰਿਹਾ। ਉਧਰ ਨਗਰ ਕੌਂਸਲ ਦੇ ਪ੍ਰਧਾਨ ਪਾਸੋਂ ਮੰਗ ਕੀਤੀ ਗਈ ਹੈ ਕਿ ਇਸ ਸਮੱਸਿਆ ਦਾ ਜਲਦੀ ਹੱਲ ਕੀਤਾ ਜਾਵੇ। ਇਸ ਮਾਮਲੇ ਸੰਬੰਧੀ ਜਦ ਨਗਰ ਕੌਂਸਲ ਦੇ ਪ੍ਰਧਾਨ ਹਰਮੇਸ਼ ਲਾਲ ਨਾਲ ਰਾਬਤਾ ਕਾਇਮ ਕੀਤਾ ਗਿਆ ਤਾਂ ਉਹਨਾਂ ਕਿਹਾ ਕਿ ਗੁਰਾਇਆਂ ਦੇ ਵਾਰਡ ਨੰਬਰ 4 ਅਤੇ 5 ਵਿੱਚ ਜੋ ਪਹਿਲੀਆਂ ਸਰਕਾਰਾਂ ਨੇ ਸੀਵਰੇਜ ਪਾਇਆ ਸੀ, ਉਹ ਸਹੀ ਤਰੀਕੇ ਨਾਲ ਨਹੀਂ ਪਾਇਆ ਸੀ, ਜਿਸ ਕਰਕੇ ਇਹ ਸਮੱਸਿਆ ਆ ਰਹੀ ਹੈ। ਹੁਣ ਸੀਵਰੇਜ ਦੇ ਪਾਈਪ ਪਾਉਣ ਦਾ ਕੰਮ ਚੱਲ ਰਿਹਾ ਹੈ। ਜਲਦੀ ਹੀ ਗੰਦੇ ਪਾਣੀ ਦੇ ਨਿਕਾਸ ਦੀ ਸਮੱਸਿਆ ਵੀ ਹੱਲ ਹੋ ਜਾਵੇਗੀ।
ਮੇਰਾ ਨਾਮ ਅਮਿਤ ਸ਼ਰਮਾ ਤੇ ਮੈਂ ਵੀ ਆਮ ਪਾਰਟੀ ਦਾ ਮੈਂਬਰ ਹਾਂ। ਆ ਦੇਖੋ ਸਾਡਾ ਕੀ ਹਾਲ ਕੀਤਾ ਇਹਨਾਂ ਨੇ। ਡੇਂਗੂ ਦੀ ਬਿਮਾਰੀ ਫੈਲ ਸਕਦੀ ਹੈ ਤੇ ਬੱਚੇ ਬਿਮਾਰ ਹੋ ਸਕਦੇ ਆ। ਇਹ ਪਾਰਟੀ ਨੂੰ ਸੋਚਣਾ ਚਾਹੀਦਾ ਵੀ ਕੋਈ ਕੰਮ ਚੱਜ ਦਾ ਕਰੇ, ਸੀਵਰੇਜ ਦੇ ਪੈਪ ਨਵੇਂ ਪਾਣ। ਉਹਦਾ ਭਗਵੰਤ ਮਾਨ ਜੀ ਕਹਿੰਦੇ ਆ ਵੀ ਸਾਡੇ ਕੋਲ ਪੈਸੇ ਦੀ ਕੋਈ ਕਮੀ ਨਹੀਂ ਹੈਗੀ। ਤੇ ਇਹ ਹੋ ਗਿਆ, ਇਹ ਸਮੱਸਿਆ ਤਾਂ ਇਹ ਕਾਂਗਰਸ ਵੇਲੇ ਦੀ ਆ।
ਕਿੰਨੇ ਟਾਈਮ ਤੋਂ ਸਮੱਸਿਆ ਇਦਾਂ?
ਉਦੋਂ ਵੀ ਇਹੀ ਹਾਲ ਸੀ ਤੇ ਹੁਣ ਵੀ ਇਹੀ ਹਾਲ ਆ। ਫਾਇਦਾ ਤਾਂ ਕੋਈ ਹੋਇਆ ਨਹੀਂ ਸਾਨੂੰ। ਇਹ ਇੱਕ ਸਮੱਸਿਆ ਦਾ ਪੂਰਾ ਚੰਗੀ ਤਰ੍ਹਾਂ ਹੱਲ ਐਨ ਧੁਰ ਤੋਂ ਹੀ ਕੀਤਾ ਜਾਣਾ ਚਾਹੀਦਾ ਬਈ ਇੱਕ ਵਾਰੀ ਇਦਾਂ ਦਾ ਹੱਲ ਕਰ ਦੋ ਵੀ ਮੁੜ ਕੇ ਅਗਲਾ ਕਵੇ ਹੀ ਨਾ ਵੀ ਲੈ ਵੀ ਮੁੜ ਕੇ ਇਹ ਕੰਮ ਹੋਇਆ ਸੀ। ਫਿਰ ਇਹ ਵੋਟਾਂ ਪੈਣੀਆਂ ਗਾਂਹ ਨੇ ਤਾਂ ਵੋਟਾਂ ਨਹੀਂ ਪੈਣੀਆਂ।
ਮੇਰਾ ਨਾਮ ਪ੍ਰੀਤੀ ਆ ਤੇ ਅੰਕਲ ਜੀ, ਇਹ ਪਾਣੀ ਦੀ ਸਮੱਸਿਆ ਬੜੀ ਰਹਿੰਦੀ ਹੈਗੀ, ਰੋਜ਼ ਰਹਿੰਦੀ। ਸਵੇਰ ਨੂੰ ਅਸੀਂ ਸਕੂਲ ਜਾਈਦਾ ਤੇ ਸਾਨੂੰ ਇਹ ਸੇਮ ਪ੍ਰੋਬਲਮ ਫੇਸ ਕਰਨੀ ਪੈਂਦੀ ਆ। ਉੱਧਰ ਜਾਈਏ, ਉੱਧਰਲੇ ਪਾਸੇ ਪਾਣੀ ਖੜਾ ਹੁੰਦਾ ਹੈ, ਇੱਧਰ ਖੜਾ ਹੁੰਦਾ। ਈਵਨ ਇੱਥੋਂ ਤੱਕ ਆ ਤੁਸੀਂ ਇੱਧਰ ਕੈਮਰਾ ਕਰੋ, ਇੱਧਰ ਬੜਾ ਪਾਣੀ ਖੜਾ ਹੁੰਦਾ ਆ ਤੇ ਔਰ ਇਹਦੇ ਨਾਲ ਬੜੇ ਮੱਛਰ ਦੀ ਸਮੱਸਿਆ ਆਉਂਦੀ ਹੈ ਤੇ ਰਾਤ ਨੂੰ ਅਸੀਂ ਆਲ ਆਊਟ ਲਾਈਏ, ਜੋ ਮਰਜ਼ੀ, ਪਾਣੀ ਬੜਾ ਰਹਿੰਦਾ ਹੈਗਾ ਆ। ਤੇ ਇਹ ਸਾਨੂੰ ਬਸ ਪ੍ਰੋਬਲਮ ਸੋਲਵ ਕੀਤੀ ਜਾਵੇ। ਪਾਣੀ ਬੜਾ ਹੈਗਾ ਆ ਗਲੀ ਦੇ ਵਿੱਚ, ਇੱਧਰਲੀ ਸਾਈਡ ਚਲ ਜਾਓ, ਉੱਧਰਲੀ ਚਲ ਜਾਓ, ਈਵਨ ਉੱਥੇ ਟੇਲਰ ਦੇ ਮੂਹਰੇ ਚਲ ਜਾਓ, ਉੱਥੇ ਵੀ ਬੜਾ ਪਾਣੀ ਹੈਗਾ ਆ। ਮਾਰਨਿੰਗ ਟਾਈਮ ਅੰਦਰ ਜਾਣਾ ਹੁੰਦਾ ਤਾਂ ਇੰਨੀ ਪ੍ਰੋਬਲਮ ਹੁੰਦੀ ਆ।
ਪਲੀਜ਼ ਅੰਕਲ ਜੀ, ਹਨਾ, ਸਾਡੀ ਪਾਣੀ ਦੀ ਪ੍ਰੋਬਲਮ ਸੋਲਵ ਕੀਤੀ ਜਾਵੇ।
ਹਾਂ,
ਹਾਂਜੀ, ਕੀ ਸਮੱਸਿਆ ਕੀ ਹੈ ਜੀ?
ਸਮੱਸਿਆ ਹੁਣ ਦੇਖ ਲਓ, ਤੁਹਾਡੇ ਸਾਹਮਣੇ ਹੀ ਆ ਜੀ। ਬਿਮਾਰੀ ਦਾ ਘਰ ਆ, ਮੁਸ਼ਕ। ਮੈਂ ਕਹਿੰਦਾ ਜਿਹੜੇ ਘਰ ਵਿੱਚ ਰਹਿੰਦੇ ਕੋਲ, ਉਹਨਾਂ ਦਾ ਕੀ ਹਾਲ ਹੋਊਗਾ? ਹੈ ਕੱਲ੍ਹ ਨੂੰ ਕੋਈ 19 21 ਹੋ ਜਾਂਦੀ, ਡੈਥ ਹੋ ਜਾਂਦੀ ਆ ਜਾਂ ਕਿਸੇ ਨੂੰ ਕੋਈ ਬਿਮਾਰੀ ਲੱਗ ਜਾਂਦੀ ਆ, ਉਹਦਾ ਕੌਣ ਜ਼ਿੰਮੇਦਾਰ ਉਹ ਦੱਸੋ? ਕਿੱਦਾਂ ਲੰਘਣਾ, ਆਉਣਾ ਜਾਣਾ ਬੜਾ ਮੁਸ਼ਕਲ ਵਾ।
ਕਿੰਨੇ ਚਿਰ ਤੋਂ ਸਮੱਸਿਆ ਜੀ ਇਹ?
ਇਹ ਸਮੱਸਿਆ ਇਹਦਾ ਅੱਜ ਕੱਢੋ ਤੁਸੀਂ ਪਾਣੀ, ਕੱਲ੍ਹ ਨੂੰ ਫੇਰ ਖੜ ਜਾਣਾ।
ਹੂੰ।
ਮਤਲਬ ਪੱਕਾ ਹੱਲ ਨਹੀਂ ਨਾ ਹੈ ਕੋਈ ਇਹਦਾ, ਕੋਈ ਪੱਕਾ ਸੋਲੂਸ਼ਨ ਕੱਢੋ ਨਾ।
ਹੂੰ।
ਠੀਕ ਆ, ਤੁਸੀਂ ਵੋਟਾਂ ਆਉਣੇ ਆ, ਅਸੀਂ ਖੜੇ ਆ ਜੀ, ਆਈ ਖੜੇ ਆ, ਕਮ ਸੇ ਕਮ ਉਹਨੂੰ ਦੇਖੋ ਆ ਕੇ ਲੋਕਾਂ ਨੂੰ ਕੀ ਸਮੱਸਿਆ ਹੈ। ਇਸ ਤੋਂ ਪਰੇ ਰਹਿ ਵੀ ਗਿਆ ਫਿਰ ਭਾਜੀ, ਹੋਰ ਦੱਸ ਦਿਓ ਸਾਨੂੰ। ਸਭ ਤੋਂ ਮੇਨ ਪ੍ਰੋਬਲਮ ਆ, ਜੇ ਇਹੀ ਨਹੀਂ ਹੱਲ ਹੁੰਦੀ ਤਾਂ ਫਿਰ ਆਪਾਂ ਹੋਰ ਕੀ ਕਰ ਸਕਦੇ ਹਾਂ? ਆਪਣੀ ਕਮਾ ਕੇ ਖਾਣੀ ਆ, ਲੇਕਿਨ ਆਹ ਜਿਹੜਾ ਦੁੱਖ ਝੇਲਦੇ ਆ, ਉਹਦਾ ਕੌਣ ਜ਼ਿੰਮੇਦਾਰ ਆ?
ਇਹ ਜੀ 4 ਤੇ 5 ਦੋਨੋਂ ਹੀ ਵਾਰਡ ਇੱਥੇ ਲੱਗਦੇ ਆ।
ਕੀ ਸਮੱਸਿਆ?
ਸਮੱਸਿਆ ਤਾਂ ਦੱਸਣ ਦੀ ਲੋੜ ਆ ਤੁਹਾਨੂੰ? ਸਮੱਸਿਆ ਤੁਸੀਂ ਦੇਖੋ, ਮੈਂ ਤਾਂ ਇੰਨੇ ਹੈਰਾਨ ਪਰੇਸ਼ਾਨ ਆ। ਤੁਸੀਂ ਦੇਖੋ, ਇੱਥੇ ਇੱਕ ਕਿਸ਼ਤੀ ਦੀ ਲੋੜ ਆ। ਮੇਰੀ ਪ੍ਰਧਾਨ ਸਾਹਿਬ ਨੂੰ ਇਹ ਬੇਨਤੀ ਆ ਵੀ ਇੱਕ ਕਿਸ਼ਤੀ ਦੇ ਦੇਣ। ਆਹ ਦੇਖੋ ਇੱਧਰ ਤੁਸੀਂ ਮਕਾਨ, ਇੱਥੇ ਨੀਆਂ ਦੇ ਵਿੱਚ ਪਾਣੀ, ਜੇ ਮਕਾਨ ਡਿੱਗ ਜਵੇ ਕੌਣ ਰਿਸਪੌਂਸੀਬਲ? ਪ੍ਰਧਾਨ ਸਾਹਿਬ ਉਧਰ ਰਵਿਦਾਸ ਗੁਰਦੁਆਰਾ ਕਮੇਟੀ, ਮੈਂ ਤਾਂ ਉਹਨਾਂ ਨੂੰ ਬਹੁਤ ਮਤਲਬ ਕਿ ਚੰਗੇ ਸਮਝਦੇ ਆ ਵੀ ਉਹ ਧਾਰਮਿਕ ਸ਼ਖਸੀਅਤ ਇੱਕ ਬਣ ਗਏ ਸੀਗੀ ਪ੍ਰਧਾਨ, ਪਰ ਉਹਨਾਂ ਦੇ ਤਾਂ ਟੈਲੀਫੋਨ, ਉਹ ਤਾਂ ਆਪੇ ਕੇਜਰੀਵਾਲ ਮੈਨੂੰ ਲੱਗਦਾ ਬਣ ਗਏ। ਉਹ ਇੰਨੇ ਵਧੀਆ ਸਿੰਸੀਅਰ ਤੇ ਓਨੈਸਟ, ਉਹਨਾਂ ਨੂੰ ਨਜ਼ਰ ਨਹੀਂ ਆਇਆ। ਜੇ ਇਹੀ ਪਾਣੀ ਸਾਡੇ ਜਿਹੜੇ ਹੈਗੇ ਆ ਨਗਰ ਕੌਂਸਲ ਦੇ ਪ੍ਰਧਾਨ ਸਾਹਿਬ ਦੇ ਮਤਲਬ ਕਿ ਘਰ ਮੋਹਰੇ ਹੁੰਦਾ, ਐਸਡੀਐਮ ਸਾਹਿਬ ਦੇ ਘਰ ਮੋਹਰੇ ਹੁੰਦਾ, ਐਮਸੀ ਸਾਹਿਬ ਦੇ ਘਰ ਮੋਹਰੇ ਹੁੰਦਾ, ਹਲਕਾ ਇੰਚਾਰਜ ਦੇ ਘਰ ਮੋਹਰੇ ਹੁੰਦਾ, ਤੇ ਉਹ ਕਿੰਨੀ ਦੇਰ ਚ ਸਾਫ਼ ਹੋਣਾ ਸੀ? ਤੁਸੀਂ ਮੈਨੂੰ ਹੁਣ ਦੱਸੋ। ਲੋਕ ਤਾਂ ਸੰਗਤਾਂ ਦੇ ਚਰਨ ਧਵਾਉਂਦੇ ਆ ਤੇ ਮੈਂ ਗੰਦੇ ਨਾਲੇ ਦੇ ਵਿੱਚ ਅਸੀਂ ਸੰਗਤ ਦਾ ਹੀ ਆਉਣਾ ਜਾਣਾ ਬੰਦ ਕਰ ਦਿੱਤਾ। ਮਹਾਰਾਜ ਦਾ ਸਥਾਨ ਆ ਤੇ ਦੇਖੋ ਤੁਸੀਂ ਕਿੰਨੀ ਐਮਸੀ ਸਾਹਿਬ ਜਿਹੜੇ ਹੈਗੇ ਆ ਉਹ ਤਾਂ ਜੋਰ ਲਵਾ ਕੇ ਮਸ਼ੀਨ ਜੇ ਵੀ ਲੈ ਆਏ ਸੀ ਕਰਾਉਣ ਵਾਸਤੇ, ਉਹ ਪਾਈਪ ਜਿਹਾ ਵੀ ਲਵਾ ਦਿੱਤਾ ਆ। ਤੇ ਬਾਕੀ ਪਰ ਪ੍ਰਧਾਨ ਸਾਹਿਬ ਨੇ ਤਾਂ ਇੱਕ ਵਾਰੀ ਇੱਥੇ, ਮੈਨੂੰ ਤਾਂ ਉਹਨਾਂ ਦਾ ਚਿਹਰਾ ਹੀ ਭੁੱਲ ਗਿਆ ਆ ਸ਼ਾਇਦ, ਪਤਾ ਨਹੀਂ ਵੀ ਮੈਨੂੰ ਯਾਦ ਹੀ ਨਹੀਂ, ਉਹਨਾਂ ਨੇ ਤਾਂ ਫੇਰੀ ਜਿਹੜੀ ਆ ਜੋਗੀਆਂ ਵਾਲੀ ਫੇਰੀ ਹੋ ਗਈ ਆ ਵੀ ਉਹਨਾਂ ਦਰਸ਼ਨ ਹੀ ਨਹੀਂ ਦਿੱਤੇ। ਇਹ ਪ੍ਰਧਾਨ ਸਾਹਿਬ ਨੂੰ ਬੜੇ ਰਿਸਪੌਂਸੀਬਲ ਪਰਸਨ ਆ, ਪਰ ਮੈਨੂੰ ਬੜੇ ਦੁੱਖ ਨਾਲ ਇਹ ਕਹਿਣਾ ਪੈ ਰਿਹਾ ਆ ਵੀ ਇਹ ਦੇਖੋ ਤੁਸੀਂ ਕੀ ਗਲੀਆਂ ਦਾ ਕੀ ਹਾਲ ਆ। ਤੇ ਕਹਿੰਦੇ ਆਮ ਆਦਮੀ ਪਾਰਟੀ ਆ ਕਰੇ, ਤੁਹਾਡੇ ਕੋਲ ਗਲੀਆਂ ਨਾਲੀਆਂ ਦਾ ਤਾਂ ਤੁਸੀਂ ਸੁਧਾਰ ਨਹੀਂ ਕਰ ਸਕੇ ਤੇ ਤੁਸੀਂ ਹੋਰ ਕੀ ਕਰਨਾ? ਤੁਸੀਂ ਮੈਨੂੰ ਇੱਕ ਗੱਲ ਦੱਸੋ, ਜੇ ਤੁਹਾਡੇ ਕੋਲ ਗਲੀਆਂ ਨਾਲੀਆਂ ਨਹੀਂ ਬਣੀਆਂ ਤੇ ਤੁਸੀਂ ਬਾਕੀ ਲੋਕਾਂ ਦਾ ਕੀ ਸੁਧਾਰ ਕਰਨਾ? ਕਣਕ ਦੇ ਰਹੇ, ਫਲਾਨਾ ਦੇ ਰਹੇ, ਲੋਕਾਂ ਨੇ ਲੰਘਣਾ ਕਿੱਧਰ ਦੀ ਹੈ? ਲੋਕ ਤਾਂ ਸਾਡੇ, ਜਿਹਨਾਂ ਨੂੰ ਅਸੀਂ ਜਿਤਾਏ, ਲੋਕ ਤਾਂ ਸਾਡੇ ਜੁੱਤੀਆਂ ਮਾਰਨ ਡਏ ਰਸਤੇ ਦੇ ਵਿੱਚ। ਉਹ ਕਹਿੰਦੇ ਤੁਹਾਡੇ ਕਹਿਣ ਤੇ ਅਸੀਂ ਵੋਟਾਂ ਪਾਤੀਆਂ, ਤੁਹਾਡੇ ਕਹਿਣ ਤੇ ਅਸੀਂ ਆਹ ਕਰ ਦਿੱਤਾ। ਮੈਂ ਤਾਂ ਮੁੜ ਕੇ ਪ੍ਰਧਾਨ ਸਾਹਿਬ ਦੇ ਦਰਸ਼ਨ ਹੀ ਨਹੀਂ ਕੀਤੇ, ਪਰ ਉਹ ਰਿਸਪੌਂਸੀਬਲ ਆ, ਉਹਨਾਂ ਨੂੰ ਆ ਕੇ ਦੇਖਣਾ ਚਾਹੀਦਾ ਵੀ ਕਿੱਥੇ ਕਿੱਥੇ ਧਾਰਮਿਕ। ਤੁਸੀਂ ਮੇਰੀ ਤਾਂ ਗੱਲ ਛੱਡੋ, ਇਹ ਤਾਂ ਮਹਾਰਾਜ ਦਾ ਘਰ ਆ, ਗੁਰੂ ਘਰ ਦੇ ਵਾਸਤੇ ਤਾਂ ਥੋੜੀ ਇਹ ਮਤਲਬ ਕਰਨ, ਪਰ ਗਾਹਾਂ ਤੋਂ ਇਹ ਸੁਚੇਤ ਹੋ ਜਾਣ, ਗਾਹਾਂ ਤੋਂ ਇਹ ਐਮਸੀ ਕੀ ਪ੍ਰਧਾਨ ਕੀ ਇਹ ਆਪਣੇ ਵਾਰਡਾਂ ਵਿੱਚ ਵੜਨ ਜੋਗੇ।
ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਜਿਹੜਾ ਵੀ ਆਪਣਾ ਗੁਰਾਇਆ ਸ਼ਹਿਰ ਹੈ, ਉਹ ਸੀਵਰੇਜ ਤੋਂ ਕਿੰਨਾ ਪਰੇਸ਼ਾਨ ਹੈ, ਲੇਕਿਨ ਜਿਹੜੀ ਮੇਨ ਪ੍ਰੋਬਲਮ ਹੈ ਸੀਵਰੇਜ ਦੀ, ਇਹ 4 ਔਰ 5 ਨੰਬਰ ਵਾਰਡ 'ਚ ਬਹੁਤ ਜ਼ਿਆਦਾ ਹੈ।
ਸਕੂਲ ਦੇ ਬੱਚੇ ਜਦੋਂ ਸਕੂਲ ਜਾਂਦੇ ਨੇ, ਕੋਈ ਨਾ ਕੋਈ ਬੱਚਾ ਰੋਜ਼ ਗਿਰਿਆ ਹੁੰਦਾ ਹੈ। ਅਸੀਂ ਆਪਣੇ ਕਮੇਟੀ ਤੋਂ ਇਹੀ ਮੰਗ ਕਰਦੇ ਹਾਂ ਕਿ ਜਿਹੜਾ ਦਿਲਬਾਗ ਕਲੋਨੀ ਦਾ ਜਿਹੜਾ ਇਹ ਸੀਵਰੇਜ ਦਾ ਪਾਣੀ ਹੈ, ਉਹਨੂੰ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾਵੇ। ਇਸ ਤੋਂ ਸਾਰੇ ਮਤਲਬ ਜਿੰਨੇ ਵੀ ਸਾਡੇ ਵਾਰਡ ਵਾਸੀ ਹੈ, ਉਹ ਬਹੁਤ ਦੁਖੀ ਹੈ। ਉਹ ਕਹਿੰਦੇ ਅਸੀਂ ਤੁਹਾਡੇ ਤੋਂ ਬਹੁਤ ਉਮੀਦਾਂ ਲਗਾਈਆਂ ਹਨ। ਉਹ ਸਾਡੀ ਇਹਨਾਂ ਉਮੀਦਾਂ ਤੋਂ ਪੂਰੀ ਆਪਣੀ ਆਸ ਰੱਖਦੇ ਹਨ ਤੇ ਅਸੀਂ ਵੀ ਉਹਨਾਂ ਦੀ ਉਮੀਦਾਂ ਤੇ ਖਰਾ ਉਤਰੀਏ।
ਹਾਊਸ ਦੇ ਕੌਂਸਲ ਦੇ ਵਿੱਚ ਮੁੱਦਾ ਉੱਠਦਾ ਨਹੀਂ ਇਸ ਗੱਲ ਦਾ?
ਹਾਂਜੀ, ਮੁੱਦਾ ਅਸੀਂ ਹਰ ਵਾਰੀ ਉਠਾਈਦਾ ਹੈ, ਪ੍ਰਧਾਨ ਸਾਹਿਬ ਨੂੰ ਵੀ ਕਹੀਦਾ ਹੈ ਤੇ ਚਲੋ ਥੋੜਾ ਸੁਣਦੇ ਵੀ ਹੈ, ਕਦੀ ਉਹ ਭੇਜ ਦਿੰਦੇ ਆ ਆਪਣਾ ਜਿੰਨਾ ਵੀ ਇੱਥੇ ਉਹ ਆਪਣੇ ਵੱਲੋਂ ਕੋਸ਼ਿਸ਼ ਕਰਦੇ ਆ, ਪੰਪ ਲੱਗਦਾ ਹੈ, ਪਰ ਜਦੋਂ ਹੀ ਪੰਪ ਲੱਗਦਾ ਹੈ, ਥੋੜੀ ਦੇਰ ਬਾਅਦ ਫਿਰ ਉੱਥੇ ਪਾਣੀ ਸਮੱਸਿਆ ਉੱਥੇ ਦੀ ਉੱਥੇ ਖੜੀ ਰਹਿੰਦੀ ਹੈ। ਤੇ ਅਸੀਂ ਇਹ ਕਹਿੰਦੇ ਆ ਕਿ ਜਿਹੜਾ ਵੀ ਮੇਨ ਮੁੱਦਾ ਜਿਹੜਾ ਹੈਗਾ ਇਹਨਾਂ ਦਾ, ਜਿਹੜਾ ਮੇਨ ਪ੍ਰੋਬਲਮ ਹੈ, ਉਹ ਜਿੱਥੇ ਆਪਣੇ ਲਵਲੀ ਸ਼ੂਜ਼ ਵਾਲਿਆਂ ਦੀ ਹੈ, ਉੱਥੇ ਮੇਨ ਪ੍ਰੋਬਲਮ ਹੈ। ਉੱਥੇ ਰੋਜ਼ ਬੱਚਿਆਂ ਦੀ ਬੱਸ ਉੱਥੇ ਖੜੀ ਹੁੰਦੀ ਹੈ, ਰੋਜ਼ ਕੋਈ ਨਾ ਕੋਈ ਬੱਚਾ ਗਿਰਿਆ ਹੁੰਦਾ ਹੈ। ਅੱਗੋਂ ਬਰਸਾਤਾਂ ਦੇ ਦਿਨ ਹੈ, ਮੌਨਸੂਨ ਆ ਰਿਹਾ ਹੈ ਤੇ ਜਿਹਦੇ ਕਰਕੇ ਮੱਖੀ ਮੱਛਰ ਦਾ ਵੀ ਬਹੁਤ ਜ਼ਿਆਦਾ ਬਿਮਾਰੀਆਂ ਫੈਲਣ ਦਾ ਡਰ ਹੈ। ਅਸੀਂ ਆਪਣੀ ਕਮੇਟੀ ਤੋਂ ਇਹੀ ਮੰਗ ਕਰਦੇ ਹਾਂ ਕਿ ਜਿਹੜਾ ਵੀ ਸੀਵਰੇਜ ਦਾ ਕੰਮ ਹੈ, ਉਹ ਪਹਿਲ ਦੇ ਆਧਾਰ ਤੇ ਫਟਾਫਟ ਇਹਨਾਂ ਨੂੰ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ।
ਜਿਹੜੇ ਕੰਸਟਰਕਸ਼ਨ ਕੀ ਚੱਲਦੀ ਪਈ ਹੈ ਉੱਥੇ ਜਿਹੜੀ ਮੋੜ ਤੇ?
ਕੰਸਟਰਕਸ਼ਨ ਮਤਲਬ ਉੱਥੇ ਪਾਣੀ ਜਿਹੜਾ ਸੀ ਮੇਨ ਉੱਥੇ ਹੀ ਰੁਕਦਾ ਸੀਗਾ ਤੇ ਇਹਨਾਂ ਨੇ ਕਿਹਾ ਸੀ ਕਿ ਅਸੀਂ ਇੱਥੇ ਪਾਈਪਾਂ ਪਾ ਕੇ ਇਹਦਾ ਥੋੜਾ ਜਿਹਾ ਹੱਲ ਕਰਾਂਗੇ, ਪਰ ਪਾਈਪਾਂ ਪਾਉਣ ਦੇ ਇਹਨਾਂ ਨੇ ਕਾਫੀ ਟਾਈਮ ਲਗਾਤਾ, ਜਿਹੜਾ ਕੀ ਹੈ ਉਹ ਪਾਣੀ ਜਿਹੜਾ ਹੈ ਉਹ ਬਾਹਰ ਸੜਕਾਂ ਤੱਕ ਪਾਣੀ ਜਿਹੜਾ ਆ ਗਿਆ ਹੈ। ਹੁਣ ਜਿਹੜੇ ਦੁਕਾਨਦਾਰ ਵੀ ਆ, ਉਹ ਵੀ ਬਹੁਤ ਪਰੇਸ਼ਾਨ ਹੋ ਰਹੇ ਨੇ ਤੇ ਸਾਨੂੰ ਮਤਲਬ ਦਿਨ ਦੇ ਵਿੱਚ ਕੋਈ 20 25 25 ਫੋਨ ਆਉਂਦੇ ਆ।
ਪਰ ਉੱਥੇ ਕੰਸਟਰਕਸ਼ਨ ਕੰਮ ਤਾਂ ਚੱਲਦਾ ਨਹੀਂ, ਲੇਬਰ ਨਹੀਂ ਆਉਂਦੀ ਬਈ, ਕੀ ਉਹਦੀ ਕੀ ਵਜ੍ਹਾ ਹੈਗੀ ਹੈ? ਕਈ ਦਿਨ ਹੋ ਗਏ ਅਸੀਂ ਦੇਖਦੇ ਪਏ ਹਾਂ, ਉੱਥੇ ਕੰਮ ਤਾਂ ਚੱਲਦਾ ਨਹੀਂ ਪਿਆ।
ਲੇਬਰ ਮੇਰੇ ਹਿਸਾਬ ਦੇ ਨਾਲ ਤਾਂ ਜਿਹੜੇ ਲੁਧਿਆਣੇ ਦੇ ਵਿੱਚ ਜਿਹੜੇ ਚੁਣਾਵ ਚੱਲ ਰਹੇ ਨੇ, ਉਹ ਸਾਰੇ ਜਿਹੜੇ ਸਾਡੇ ਐਮਸੀ ਸਾਹਿਬਾਨ ਹੈ, ਉਹ ਉੱਥੇ ਆਪਣੀ ਡਿਊਟੀਆਂ ਦੇ ਰਹੇ ਨੇ, ਪਰ ਮੈਂ ਚਾਹੁੰਦੀ ਹਾਂ ਕਿ ਉੱਥੋਂ ਡਿਊਟੀਆਂ ਤੋਂ ਆਪਣੇ ਉਹ ਹਟ ਕੇ ਆਪਣੇ ਗੁਰਾਇਆਂ।
ਜਿਹੜਾ 4 ਤੇ 5 ਦਾ ਸਮੱਸਿਆ ਉਹ ਕਾਫੀ ਗੰਭੀਰ ਹੈ, ਪਹਿਲੋਂ ਤੋਂ ਹੀ ਬਣੀ ਹੋਈ ਹੈ, ਕਿਉਂਕਿ ਉੱਥੇ ਜਿਹੜਾ ਸੀਵਰੇਜ ਪਾਇਆ ਸੀ ਉਹ ਡੈਮੇਜ ਹੋ ਚੁੱਕਾ ਸੀ, ਬੰਦ ਹੋ ਚੁੱਕਾ ਸੀ, ਕਈ ਹੋਦੀਆਂ ਬਿਲਕੁਲ ਹੀ ਬੰਦ ਸੀਗੀਆਂ। ਉੱਥੇ ਅਸੀਂ ਹੁਣ ਉਹਦੇ ਓਵਰਫਲੋ ਪਾ ਕੇ ਪੈਪ ਪਾ ਰਹੇ ਹਾਂ, ਹੋਦੀਆਂ ਵੀ ਖੋਲ ਰਹੇ ਹਾਂ ਔਰ ਕੰਮ ਚੱਲ ਰਿਹਾ, ਜਿਸ ਕਰਕੇ ਥੋੜੀ ਜਿਹੀ ਹੁਣ ਦਿੱਕਤ ਵਧੀ ਹੋਈ ਆ, ਕਿਉਂਕਿ ਅੱਗੇ ਓਵਰਫਲੋ ਕਰਕੇ ਪੰਪ ਵਗੈਰਾ ਲਾ ਕੇ ਕੱਢ ਦਿੰਦੇ ਸੀ। ਹੁਣ ਮਿਸਤਰੀ ਵਗੈਰਾ ਦੋ ਹੀ ਲੱਗੇ ਆ, ਲੇਬਰ ਲੱਗੀ ਹੋਈ ਆ, ਉਹ ਕਰ ਰਹੇ ਆ ਔਰ ਜਲਦੀ ਹੀ ਉਹ ਪੈਪ ਪਾ ਕੇ ਸਮੱਸਿਆ ਹੱਲ ਹੋ ਜਾਊਗੀ।